ਨਮਸਕਾਰ ਜੀ, welcome Samana Today news. ਅਨਾਜ ਮੰਡੀ ਵਿੱਚ ਦੀਵਾਰ ਡਿੱਗਣ ਨਾਲ ਆੜ੍ਹਤੀਏ ਅਤੇ ਕਿਸਾਨ ਹੋਏ ਪਰੇਸ਼ਾਨ। ਸਮਾਣਾ ਦੀ ਅਨਾਜ ਮੰਡੀ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਰਹੀ ਹੈ, ਪਰ ਮੰਡੀ ਵਿੱਚ ਦੀਵਾਰ ਡਿੱਗਣ ਨਾਲ ਚੋਰੀ ਹੋਣ ਦਾ ਖਤਰਾ ਮੰਡਰਾ ਰਿਹਾ ਹੈ। ਆੜ੍ਹਤੀ ਤੇ ਕਿਸਾਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਆੜ੍ਹਤੀ ਕ੍ਰਿਸ਼ਨ ਕੁਮਾਰ ਅਤੇ ਕਿਸਾਨ ਹਰਵਿੰਦਰ ਸਿੰਘ ਨੇ ਕਿਹਾ ਕਿ ਦੀਵਾਰ ਡਿੱਗਣ ਨਾਲ ਸਾਨੂੰ ਰਾਤ ਨੂੰ ਵੀ ਆਪਣੀ ਫਸਲ ਦੀ ਰਾਖੀ ਕਰਨੀ ਪੈ ਰਹੀ ਹੈ। ਲਿਖਤ ਸ਼ਿਕਾਇਤ ਵੀ ਕੀਤੀ ਗਈ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਸਾਰ ਨਹੀਂ ਲਿੱਤੀ ਗਈ। ਜਦੋਂ ਇਸ ਬਾਰੇ ਮਾਰਕੀਟ ਕਮੇਟੀ ਦੇ ਅਧਿਕਾਰੀ ਜਸਮਲ ਸਿੱਧੂ ਨਾਲ ਗੱਲ ਕੀਤੀ ਗਈ, ਉਹਨਾਂ ਕਿਹਾ ਕਿ ਐਸਡੀਓ ਵੱਲੋਂ ਮਤਾ ਪਾਇਆ ਗਿਆ ਹੈ, ਜਲਦੀ ਹੀ ਦੀਵਾਰ ਬਣਾ ਦਿੱਤੀ ਜਾਵੇਗੀ। ਜੇਕਰ ਕੋਈ ਸੀਵਰੇਜ ਦਾ ਢੱਕਣ ਟੁੱਟ ਗਿਆ ਹੈ, ਉਸ ਨੂੰ ਵੀ ਬਦਲੀ ਕਰ ਦਿੱਤਾ ਜਾਵੇਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ, ਕਿਹੜਾ ਪਿੰਡ ਤੁਹਾਡਾ?
ਸੰਗਤਪੁਰ ਹੈ ਜੀ।
ਅੱਜ ਝੋਨਾ ਲੈ ਕੇ ਆਏ ਹੋ?
ਹਾਂਜੀ, ਝੋਨਾ ਲੈ ਕੇ ਆਏ ਜੀ।
ਕੀ ਕਹਿੰਦੇ ਤੇਰੀ ਦੀਵਾਰ ਇਹ ਡਿੱਗੀ ਹੈ?
ਇਹ ਦੀਵਾਰ ਡਿੱਗੀ ਤਾਂ ਦੇਖੋ ਜੀ, ਆਪਾਂ ਦੇਖ ਹੀ ਰਹੇ ਹਾਂ, ਹੁਣ ਬਾਰਿਸ਼ ਦਾ ਪਾਣੀ ਵੀ ਆ ਰਿਹਾ ਸਾਰਾ ਇੱਧਰੋਂ ਤੇ ਚੋਰੀ ਦਾ ਵੀ ਡਰ ਹੈ। ਸਾਫ ਸਫਾਈਆ ਇੱਧਰੋਂ ਹੋਣਾ ਚਾਹੀਦਾ, ਕੰਧ ਹੋ ਜਾਵੇ, ਆਹ ਸਾਰਾ ਮਲਬਾ ਚੱਕਿਆ ਜਾਊਗਾ ਉਰੋਂ, ਉਰੇ ਫਸਲ ਗਿਰੂਗੀ ਔਰ ਸਾਨੂੰ ਰਾਖੀ ਰੱਖਣ ਦੀ ਵੀ ਇੰਨੀ ਲੋੜ ਨਹੀਂ ਪੈਣੀ, ਕਿਉਂ ਦੀਵਾਰ ਹੈ। ਹੁਣ ਸਾਨੂੰ ਰਾਖੀ ਰੱਖਣ ਦੀ ਲੋੜ ਪੈ ਰਹੀ ਹੈ ਉਰੇ, ਅਸੀਂ ਅੰਦਰ ਨਹੀਂ ਜਾ ਸਕਦੇ ਕਿ ਦੁਕਾਨ 'ਚ ਧੁੱਪ 'ਚ ਬੈਠਣਾ ਪੈਂਦਾ ਉਰੇ। ਇਹ ਦੀਵਾਰ ਬਣਨੀ ਚਾਹੀਦੀ ਹੈ ਜੀ ਇਹ।
ਕ੍ਰਿਸ਼ਨ ਕੁਮਾਰ।
ਹਾਂਜੀ।
ਕ੍ਰਿਸ਼ਨ ਕੁਮਾਰ ਜੀ, ਆੜ੍ਹਤ ਦੀ ਦੁਕਾਨ ਕਰਦੇ ਹੋ?
ਆੜ੍ਹਤ ਦੀ ਦੁਕਾਨ ਸਰ।
ਕੀ ਮਸਲਾ ਹੈ ਜਿਹੜਾ ਦੀਵਾਰ ਦਾ?
ਮਸਲਾ ਇਹ ਹੈ ਜੀ ਵੀ ਇੱਥੇ ਆ ਦੀਵਾਰ ਟੁੱਟ ਗਈ ਜੀ। ਦੀਵਾਰ ਟੁੱਟੀ ਦੀ ਇੱਥੇ ਚੋਰੀਆਂ ਚੂਰੀਆਂ ਹੁੰਦੀਆਂ ਨੇ ਜੀ ਆਮ। ਜ਼ਿਮੀਂਦਾਰ ਨੂੰ ਵੀ ਸਮੱਸਿਆ, ਆੜ੍ਹਤੀ ਨੂੰ ਵੀ ਸਮੱਸਿਆ ਜੀ। ਅੱਛਾ, ਸਾਰੇ ਕਿਤੇ ਜੀ ਅਸੀਂ ਜਾਇਆ ਏ, ਫਰਿਆਦ ਕਰ ਲਈ, ਅਰਜ਼ੀਆਂ ਦੇਤੀਆਂ, ਅਫਸਰਾਂ ਲਵੇ ਜਾਇਆ ਏ, ਕੋਈ ਨੇ ਕਿਸੇ ਨੇ ਗੌਰ ਨਹੀਂ ਜੀ ਕੀਤੀ ਆ ਕੇ।
ਸੈਕਟਰੀ ਕੋਲ ਜਾਏ ਸੀ?
ਸੈਕਟਰੀ ਲਵੇ ਵੀ ਜਾਏ ਜੀ।
ਕਿਸੇ ਨੇ ਗੌਰ ਕੀਤੀ, ਬਣਾਈ ਨਹੀਂ ਹੈ?
ਕਿਸੇ ਨੇ ਵੀ ਕੋਈ ਸੁਣ ਨਹੀਂ ਰਿਹਾ ਜੀ, ਕਿਸੇ ਵੀ ਪਰ।
ਅੱਜ ਕੱਲ੍ਹ ਚੋਰੀਆਂ ਵੱਧ ਰਹੀਆਂ।
ਹਾਂ ਜੀ, ਚੋਰੀਆਂ ਵੱਧ ਰਹੀਆਂ ਨੇ ਜੀ, ਬਹੁਤ ਚੋਰੀਆਂ ਨੇ। ਕਿੰਨੀ ਕੁ ਰਾਖੀ ਕਰ ਲਾਂਗੇ ਜੀ ਉਰੇ? ਸ਼ਰੇਆਮ ਜਿਹੜਾ ਹੈਗਾ ਜੀ, ਲੋਕ ਤਾਂ ਦਿਨ ਦਿਹਾੜੇ ਨਹੀਂ ਛੱਡਦੇ ਜੀ, ਇਹ ਤਾਂ ਇੱਥੇ ਦੀ ਸ਼ਰੇਆਮ ਥੈਲੇ ਨੇ ਜੀ, ਚੋਰੀ ਹੋ ਜਾਂਦੇ ਨੇ। ਜ਼ਿਮੀਂਦਾਰ ਨੂੰ ਵੀ ਮਤਲਬ ਕਿ ਸਮੱਸਿਆ ਆ ਰਹੀ ਹੈ, ਸਾਨੂੰ ਵੀ ਸਮੱਸਿਆ ਆ ਰਹੀ ਹੈ।
ਮੈਂ ਜਸਮਨਪ੍ਰੀਤ ਸਿੰਘ ਸਿੱਧੂ, ਸੁਪਰਵਾਈਜ਼ਰ ਮਾਰਕੀਟ ਕਮੇਟੀ ਸਮਾਣਾ ਜੀ।
ਸਰ, ਇਹ ਕਿਸਾਨਾਂ ਦੀ ਸ਼ਿਕਾਇਤ ਆਈ ਹੈ ਸਾਡੇ ਕੋਲ ਵੀ ਜਿਹੜੀ ਦੀਵਾਰ ਟੁੱਟੀ ਪਈ ਹੈ ਮਾਂਗੜ ਵਾਲੇ ਪਾਸੇ ਤੋਂ, ਕੁਝ ਹੌਦੀਆਂ ਖਾਲੀ ਹੈ, ਕੁਝ ਫਰਸ਼ ਵੀ ਸਾਫ਼ ਕਰਨ ਵਾਲੇ ਹੈ। ਤੇ ਕਿਸਾਨ ਕਹਿ ਰਹੇ ਵੀ ਜਿਹੜੀ ਦੀਵਾਰ ਟੁੱਟੀ ਹੈ, ਇਹਦੇ ਨਾਲ ਸਾਡੀ ਫਸਲ ਚੋਰੀ ਹੋਏਗੀ, ਨੁਕਸਾਨ ਹੈ, ਸਾਡੀ ਜਾਨ ਦਾ ਵੀ ਖਤਰਾ ਰਹਿੰਦਾ, ਨਾਲ ਕੋਈ ਨਸ਼ੇੜੀ ਵਗੈਰਾ ਐਂਟਰ ਹੋ ਜਾਂਦੇ ਨੇ।
ਇਹ ਨਾ ਦੀਵਾਰ ਮੀਂਹ ਪੈਣ ਦੇ ਦੌਰਾਨ ਟੁੱਟ ਗਈ ਹੈ ਜੀ ਪਿੱਛੇ ਜੇ, ਕਿਉਂਕਿ ਸਾਡਾ ਤੁਹਾਨੂੰ ਪਤਾ ਮਾਮਗੜ੍ਹ ਦਾ ਜਿਹੜਾ ਟਿੱਬਾ ਬਹੁਤ ਉੱਚਾ ਹੈ, ਆਪਣੀ ਮੰਡੀ ਬਹੁਤ ਨੀਵੀਂ ਹੈ, ਉਹ ਥੱਲੋਂ ਮਿੱਟੀ ਖੁਰਨ ਕਰਕੇ ਦੀਵਾਰ ਗਿਰ ਗਈ ਹੈ। ਉਹ ਜਿੰਨਾ ਕੁ ਛੋਟਾ ਜਿਹਾ ਪੋਰਸ਼ਨ ਆ, ਉਹ ਅਸੀਂ ਮੰਡੀ ਬੋਰਡ ਦਾ ਜਿਹੜਾ ਵਿੰਗ ਹੈ ਉਹਨੂੰ ਲਿਖ ਕੇ ਦੇ ਦਿੱਤਾ ਜੀ, ਤਖਮੀਨਾ ਤਿਆਰ ਹੋ ਗਿਆ ਹੈ। ਇਹਦਾ ਕੰਮ ਜਲਦੀ ਸ਼ੁਰੂ ਹੋ ਜੂ, ਸੀਜ਼ਨ ਤੋਂ ਪਹਿਲਾਂ ਪਹਿਲਾਂ ਇਹ ਦੀਵਾਰ ਅਸੀਂ ਬਣਵਾ ਦਾਂਗੇ। ਹੌਦੀਆਂ ਦੇ ਜੇ ਕੋਈ ਇੱਕ ਅੱਧਾ ਢੱਕਣ ਕੋਈ ਰਹਿੰਦਾ ਹੈ ਜੀ, ਉਹ ਅਸੀਂ ਦੇਖ ਲੈਂਦੇ। ਵੈਸੇ ਸੀਜ਼ਨ ਤੋਂ ਪਹਿਲਾਂ ਇੱਕ ਵਾਰ ਥੋਰਲੀ ਚੈੱਕ ਕੀਤਾ ਗਿਆ ਸੀ, ਜੇ ਕੋਈ ਇੱਕ ਅੱਧਾ ਟੁੱਟ ਗਿਆ ਹੈ ਤਾਂ ਅਸੀਂ ਉਹਨੂੰ ਦੂਜੀ ਵਾਰ ਬਣਵਾ ਦਿੰਦੇ ਹਾਂ ਜੀ।